ਪ੍ਰਧਾਨ ਜੀ, ਜਿਹੜੀ ਅੱਜ ਦੀ ਇਹ ਮੀਟਿੰਗ ਤੁਸੀਂ ਕੀਤੀ ਹੈ, ਕਿਸ ਵਿਸ਼ੇ ਤੇ ਕਿਹੜੇ ਕਿਹੜੇ ਕਾਰਨਾਂ ਵਾਸਤੇ ਕੀਤੀ?
ਮੈਂ ਸਤਨਾਮ ਸਿੰਘ ਮਾਣੋਚਾਹਲ। ਅੱਜ ਸਾਡੀ ਤਰਨਤਾਰਨ ਜ਼ਿਲ੍ਹੇ ਦੀ ਬਾਬਾ ਕਾਹਨ ਸਿੰਘ ਜੀ ਪਿੱਦੀ ਵਿਖੇ ਜਿਹੜੀ ਮੀਟਿੰਗ ਹੋਈ ਆ, ਨਾਲ ਸਾਡੀਆਂ ਭੈਣਾਂ ਵਾ, ਜ਼ਿਲ੍ਹਾ ਟੀਮ ਤੇ ਪੂਰੀ ਜ਼ਿਲ੍ਹੇ ਦੀ ਟੀਮ ਜਿਹੜੀ ਆ, ਜਿਹੜੀ ਹਾਜ਼ਰ ਆ। ਇਹਦੇ ਵਿੱਚ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ। ਸਵੇਰ ਦੇ 9 ਵਜੇ ਤੋਂ ਲਗਭਗ ਮੀਟਿੰਗ ਤੇ ਬੈਠੇ ਸਾਂ ਤੇ ਹੁਣ ਇਸ ਵਕਤ ਜਿਹੜਾ ਵਾ 3 ਵੱਜ ਗਏ ਆ ਮੀਟਿੰਗ ਨੂੰ। ਪੂਰੀ ਜਿਹੜੀ ਪਿਛਲੇ ਜਿੰਨੀਆਂ ਵੀ ਰਿਪੋਰਟਾਂ ਵਾ, ਉਹਦੇ ਤੇ ਗੱਲਬਾਤ ਹੋਈ ਆ। ਜਿਹੜਾ ਜਥੇਬੰਦੀ ਦਾ ਫੈਸਲਾ ਵਾ ਵੀ ਜਿਹੜੀਆਂ ਪਿੰਡ ਦੇ ਵਿੱਚੋਂ 5-5 ਕੁਇੰਟਲ ਝੋਨਾ ਕਰਨਾ, ਚਾਹੇ ਪਿੰਡਾਂ ਦੇ ਵਿੱਚੋਂ ਫੰਡ ਇਕੱਠਾ ਕਰਨਾ, ਵੱਡੀ ਪੱਧਰ ਤੇ ਰਿਪੋਰਟ ਆਈ ਆ ਵੀ ਝੋਨਾ ਵੀ ਬੜਾ ਇਕੱਠਾ ਹੋਇਆ ਤੇ ਪਿੰਡਾਂ 'ਚ ਫੰਡ ਵੀ ਵੱਡੀ ਪੱਧਰ ਤੇ ਇਕੱਠਾ ਹੋਇਆ। ਤੇ ਹੁਣ ਜਿਹੜਾ ਵਾ 4 ਤਰੀਕ ਨੂੰ ਜੋ ਫੈਸਲਾ ਆਇਆ ਦੋਨਾਂ ਫੋਰਮਾਂ ਦਾ, ਵੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜਾ ਵਾ ਉਹ 26 ਤਰੀਕ ਨੂੰ ਉਹਨਾਂ ਨੇ ਮਰਨ ਵਰਤ ਤੇ ਬਹਿਣਾ ਸੀ, ਉਹਨਾਂ ਨੂੰ ਪੁਲਿਸ ਨੇ ਚੁੱਕ ਲਿਆ ਤੇ ਉਹਨਾਂ ਦੀ ਥਾਂ ਤੇ ਜਿਹੜਾ ਵਾ ਸੁਖਜੀਤ ਸਿੰਘ ਜੀ ਜੋ ਹਰਦੋ ਝੰਡੇ ਆ, ਉਹ ਬੈਠੇ ਆ। ਤੇ ਦੂਸਰਾ ਜਿਹੜਾ ਦੂਸਰੇ ਫੋਰਮ ਦਾ ਜਿਹੜਾ ਵਾ ਵੀ ਉਹ ਆਪਣਾ 6 ਤਰੀਕ ਨੂੰ ਜਿਹੜਾ ਵਾ ਗਾਂਹ ਜਥਿਆਂ ਦੇ ਰੂਪ ਦੇ ਵਿੱਚ ਜਿਹੜਾ ਦਿੱਲੀ ਕੂਚ ਕਰਨ ਦਾ ਐਲਾਨ ਆ, ਉਹਨਾਂ ਨੂੰ ਸਫਲ ਬਣਾਉਣ ਤੇ ਪੂਰੀ ਰਣਨੀਤੀ ਤੈਅ ਕਰ ਲਈ ਆ, ਪੂਰੇ ਪ੍ਰਬੰਧ ਕਰ ਲਏ ਆ। 4 ਤਰੀਕ ਨੂੰ ਵੱਡਾ ਜਥਾ ਜਿਹੜਾ ਵਾ ਉਹ ਇੱਥੋਂ ਤਰਨਤਾਰਨ ਦੇ ਵਿੱਚੋਂ ਜਿਹੜਾ ਵਾ ਜਾਊਗਾ, ਟਰਾਲੀਆਂ, ਟਰੈਕਟਰ, ਬੱਸਾਂ, ਵਹੀਕਲ ਲੈ ਕੇ ਜਾਊਗਾ ਤੇ 6 ਤਰੀਕ ਨੂੰ ਸਤਨਾਮ ਸਿੰਘ ਜੀ ਪੰਨੂ, ਸੁਖਵਿੰਦਰ ਸਿੰਘ ਜੀ ਚੌਟਾਲਾ, ਸੁਰਜੀਤ ਸਿੰਘ ਜੀ ਫੂਲ ਦੀ ਅਗਵਾਈ ਵਿੱਚ ਵੱਡਾ ਜਥਾ ਜਿਹੜਾ ਵਾ ਉਹ ਦਿੱਲੀ ਵੱਲ ਨੂੰ ਕੂਚ ਕਰੂਗਾ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਛੇਤੀ ਤੋਂ ਛੇਤੀ ਮੰਗਾਂ ਪ੍ਰਵਾਨ ਕਰ ਲਓ। ਆਹ ਜਿਹੜੀ ਤੁਸੀਂ ਦੋਹਰੀ ਨੀਤੀ ਵਰਤ ਰਹੇ ਜੇ ਵੀ ਕਿਸਾਨਾਂ ਨੂੰ ਫੜ ਕੇ ਆਗੂਆਂ ਨੂੰ ਜਿਹੜਾ ਵਾ ਜੇਲ੍ਹਾਂ 'ਚ ਸੁੱਟਣਾ, ਚਾਹੇ ਕਿਸਾਨ ਆਗੂਆਂ ਨੂੰ ਹਸਪਤਾਲਾਂ 'ਚ ਖੜ ਕੇ ਉਹਨਾਂ ਦਾ ਮਰਨ ਵਰਤ ਲਾਉਣਾ, ਇਹ ਤੁਹਾਡੀ ਕਦੀ ਵੀ ਨੀਤੀ ਸਫਲ ਨਹੀਂ ਹੋਣ ਦੇਵਾਂਗੇ। ਇਸ ਕਰਕੇ ਜਿਹੜੀ ਸਾਰਾ ਰਣਨੀਤੀ ਤਿਆਰ ਕਰ ਲਈ ਆ ਤੇ 4 ਤਰੀਕ ਨੂੰ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਸ਼ੰਭੂ ਮੋਰਚੇ ਨੂੰ ਜਿਹੜਾ ਵਾ ਉਹ ਰਵਾਨਾ ਹੋਵਾਂਗੇ ਤੇ ਸ਼ੰਭੂ ਮੋਰਚੇ ਦੇ ਵਿੱਚ ਜਿਹੜੀਆਂ ਉੱਥੇ ਜਾਣ ਕੇ ਆਪਣੀਆਂ ਹਾਜ਼ਰੀਆਂ ਭਰਾਂਗੇ। ਧੰਨਵਾਦ।